ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlog ਤੇ। ਹੱਸਦੇ ਵਸਦੇ ਰਹੋ, ਜੀਂਦੇ ਰਹੋ, ਸਾਡੀਆਂ ਉਮਰਾਂ ਵੀ ਤੁਹਾਨੂੰ ਲੱਗ ਜਾਣ, ਖੁਸ਼ ਰਹੋ ਹਮੇਸ਼ਾ। ਅੱਜ ਅਸੀਂ ਬਣਾਉਣ ਲੱਗੇ ਹਾਂ ਕੱਦੂ ਦੀ ਸਬਜ਼ੀ, ਲੌਕੀ ਦੀ ਸਬਜ਼ੀ ਬਣਾਉਣ ਲੱਗੇ ਹਾਂ। ਵੇਖੋ ਕਿੱਡੀ ਵਧੀਆ ਲੌਕੀ ਆ, ਤਾਜ਼ੀ ਲੌਕੀ ਬਿਲਕੁਲ।
ਪਹਿਲਾਂ ਆਪਾਂ ਪਾਈ ਸੀ, ਪਹਿਲਾਂ ਆਪਾਂ ਗੋਲ ਗੋਲ ਕੱਦੂ ਦੀ ਪਾਈ ਸੀ ਘੀਏ ਦੀ, ਤੇ ਅੱਜ ਆਪਾਂ ਲੰਮੀਆਂ ਲੰਮੀਆਂ ਅੱਲਾਂ ਦੀ ਪਾਵਾਂਗੇ। ਇਹਨੂੰ ਅੱਲਾਂ ਵੀ ਬੋਲਦੇ ਆ ਤੇ ਲੌਕੀ ਵੀ ਬੋਲ ਲੈਂਦੇ ਆ।
ਤੇ ਇਹ ਮੰਮੀ ਕਿੱਦਾਂ ਬਣਾਉਣੀ? ਤੜਕੇ ਵਾਲੀ ਬਣਾਉਣੀ, ਰੱਸੇ ਵਾਲੀ ਬਣਾਉਣੀ ਜਾਂ ਸੁੱਕੀ ਬਣਾਉਣੀ?
ਨਹੀਂ, ਇਹ ਇਹਦੇ ਵਿੱਚ ਪਾਣੀ ਨਹੀਂ ਪਾਈਦਾ, ਥੋੜਾ ਜਿਹਾ ਮਸਾਲੇ 'ਚ ਪਾਣੀ ਪਾਈਦਾ ਵਾ।
ਅੱਛਾ।
ਬਾਕੀ ਤੁਹਾਨੂੰ ਬਣਾਉਣ ਲੱਗਿਆਂ ਦੱਸਾਂਗੇ ਵੀ ਕਿੰਜ ਬਣਨੀ ਆ।
ਠੀਕ ਹੈ।
ਅੱਜ ਆਪਾਂ ਵੱਖਰੇ ਤਰੀਕੇ ਨਾਲ ਬਣਾਵਾਂਗੇ।
ਅੱਜ ਅਸੀਂ ਬਣਾਵਾਂਗੇ ਲੌਕੀ ਵੱਖਰੇ ਤਰੀਕੇ ਨਾਲ, ਜਿਹੜੀ ਕਦੀ ਕਿਸੇ ਨੇ ਨਹੀਂ ਬਣਾਈ, ਉਹ ਤਰੀਕੇ ਨਾਲ ਬਣਾਵਾਂਗੇ।
ਬਸ ਤੁਸੀਂ ਸਾਰੀ ਵੀਡੀਓ ਵੇਖਿਓ।
ਤੁਸੀਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਵੇਖਿਓ, ਨਵੇਂ ਤਰੀਕੇ ਨਾਲ ਸਬਜ਼ੀ ਬਣਾਵਾਂਗੇ ਤੇ ਤੁਸੀਂ ਵੇਖੋਗੇ, ਤੁਸੀਂ ਵੇਖ ਕੇ ਹੈਰਾਨ ਹੋ ਜਾਣਾ ਇਹ ਕਿੱਦਾਂ।
ਲੌਕੀ ਵੇਖੋ ਕਿੰਨੀ ਵਧੀਆ ਨਰਮ ਨਰਮ ਕੂੜੀ ਕੂੜੀ।
ਇਹ ਕਿੱਥੋਂ ਮੈਂ ਮੰਡੀਓਂ ਲਿਆਂਦੀ ਕਿ ਜਾਂ ਇੱਥੋਂ ਗਲੀ ਚੋਂ ਲਈ?
ਨਹੀਂ, ਕੱਲ ਮੈਂ ਉਹਦੇ ਕੋਲ ਲਿਆਂਦੀ ਸਬਜ਼ੀ ਵਾਲੇ ਤੋਂ।
ਠੀਕ। ਬਾਹਰ ਕੋਈ ਆ ਗਿਆ, ਚੈੱਕ ਕਰ ਲਈਏ ਪਹਿਲਾਂ ਕੌਣ ਆਇਆ। ਗਵਾਂਢੀਆਂ ਦਾ ਮੁੰਡਾ ਆਇਆ ਸੀ, ਕਹਿਣ ਡਿਆ ਸੀ ਜਾਣਾ ਵਾ ਬੱਸ ਸਟੈਂਡ ਤੱਕ, ਜਾਂਦਾ ਸਾਨੂੰ ਲਈ ਜਾਈਂ।
ਇਸ ਤਰ੍ਹਾਂ ਆਪਾਂ ਮੋਟੀ ਮੋਟੀ ਨਾ ਕੱਟ ਲਾਂਗੇ ਲੌਕੀ ਜਿਹੜੀ ਆ, ਮੋਟੀ ਮੋਟੀ ਕੱਟਣੀ ਆ, ਬਹੁਤੀ ਬਰੀਕ ਨਹੀਂ ਕੱਟਣੀ ਕਿਉਂਕਿ ਇਹ ਛੇਤੀ ਘੁਲ ਜਾਂਦੀ ਆ। ਤਾਜ਼ੀ ਲੌਕੀ ਆ ਤੇ ਬਹੁਤ ਵਧੀਆ ਲੌਕੀ ਆ ਤਾਜ਼ੀ।
ਆਂਦੇ ਜਿਹੜਾ ਬੰਦਾ ਹਰੀਆਂ ਸਬਜ਼ੀਆਂ ਖਾਂਦਾ ਨਾ, ਉਹਨੂੰ ਕਦੀ ਵੀ ਪੇਟ ਦੀ ਬਿਮਾਰੀ ਨਹੀਂ ਲੱਗਦੀ, ਉਹਦਾ ਹਾਜ਼ਮਾ ਬਿਲਕੁਲ ਸੈੱਟ ਰਹਿੰਦਾ, ਕਿਉਂਕਿ ਹਰੀਆਂ ਸਬਜ਼ੀਆਂ ਦੇ ਵਿੱਚ ਇੰਨੀ ਤਾਕਤ ਹੁੰਦੀ।
ਵਿਟਾਮਿਨ ਸਾਰੇ ਜਿਹੜੇ ਹਰੀਆਂ ਸਬਜ਼ੀਆਂ 'ਚ ਹੁੰਦੇ ਆ।
ਹਰੀਆਂ ਸਬਜ਼ੀਆਂ 'ਚ ਹੁੰਦੇ।
ਹਰੀਆਂ ਸਬਜ਼ੀਆਂ ਤੇ ਖਾਣੀਆਂ ਚਾਹੀਦੀਆਂ, ਲੌਕੀ ਹੋਈ, ਘੀਆ ਤੋਰੀ ਹੋਈ।
ਹਫ਼ਤੇ ਦੇ ਵਿੱਚ 4 ਦਿਨ ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਤੇ 3 ਦਿਨ ਦਾਲਾਂ ਖਾਣੀਆਂ ਚਾਹੀਦੀਆਂ।
ਦਾਲਾਂ ਵੀ ਜ਼ਰੂਰੀ ਆ।
ਦਾਲਾਂ ਵੀ ਜ਼ਰੂਰੀ ਆ, ਬਰਾਬਰ ਦਾ ਅਗਰ ਕੰਮ ਰੱਖਣਾ ਚਾਹੀਦਾ ਵਾ। ਤੇ ਪਰ ਹਰੀਆਂ ਸਬਜ਼ੀਆਂ ਵੀ ਜ਼ਰੂਰ ਖਾਣੀਆਂ ਚਾਹੀਦੀਆਂ ਹਫ਼ਤੇ ਦੇ ਵਿੱਚ ਘੱਟੋ ਘੱਟ 3-4 ਦਿਨ ਤਾਂ ਜ਼ਰੂਰ ਖਾਵੇ ਨਾ, ਵਾਰੋ ਵਾਰੀ ਸਾਰੀਆਂ ਸਬਜ਼ੀਆਂ ਬਣਾਵੇ, ਇਹ ਨਹੀਂ ਕਿ ਇੱਕੋ ਸਬਜ਼ੀ ਤੇ ਜ਼ੋਰ ਦੇਈ ਜਾਵੇ ਬੰਦਾ। ਹੁਣ ਜੇ ਤੁਸੀਂ ਦਾਲ ਹੀ ਖਾਈ ਜਾਓਗੇ, ਦਾਲ ਹੀ ਖਾਈ ਜਾਓਗੇ ਮਾਵਾਂ ਦੀ, ਉਹਨੇ ਫਿਰ ਤੁਹਾਨੂੰ ਵਾਈ ਕਰਨਾ। ਦਾਲ ਵਾਈ ਹੁੰਦੀ ਜ਼ਿਆਦਾ।
ਤੇ ਹੁਣ ਆਪਾਂ ਇਹਨੂੰ ਸਬਜ਼ੀ ਨੂੰ ਧੋ ਲਾਂਗੇ।
ਹੁਣ ਅਸੀਂ ਧੋ ਲੈਨੇ ਸਬਜ਼ੀ ਨੂੰ, ਭਾਂਡੇ ਅਸੀਂ ਧੋਣ ਵਾਲੇ ਸਾਡੇ।
ਸਾਡੇ ਭਾਂਡੇ ਮਾਂਜਣ ਵਾਲੇ, ਅੱਜ ਮੈਂ ਠੀਕ ਨਹੀਂ ਸੀ ਖੜੀ ਤੇ
ਇਹਨੂੰ ਚੰਗੀ ਤਰ੍ਹਾਂ ਧੋ ਲੈਣਾ ਵਾ, ਐਂ ਸਾਫ਼ ਕਰ ਲੈਣਾ, ਵਿੱਚ ਮਾੜਾ ਮੋਟਾ ਵੀ ਘੱਟਾ ਨਹੀਂ ਰਹਿਣਾ ਚਾਹੀਦਾ, ਕਿਉਂਕਿ ਜੇ ਬਾਅਦ ਚ ਫਿਰ ਮੂੰਹ 'ਚ ਆਇਆ ਕਿਰਕ ਆਉਣੀ ਆ। ਇਹ ਕਰਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ ਤੇ ਟਮਾਟਰ ਗੰਢੇ ਵੀ ਸਾਫ਼ ਕਰ ਲੈਣੇ ਚੰਗੀ ਤਰ੍ਹਾਂ, ਫੇਰ ਕੱਟਣੇ ਆ। ਸਬਜ਼ੀ ਤਾਂ ਅਸੀਂ ਕੱਟ ਲਈ ਆ ਚੱਲ, ਤੇ ਆਲੂ ਗੰਢੇ ਧੋ ਕੇ ਕੱਟਾਂਗੇ। ਆਲੂ ਤਾਂ ਸੱਚ ਪੈਣੇ ਨਹੀਂ ਆ, ਟਮਾਟਰ ਤੇ ਗੰਢੇ ਪੈਣੇ ਆ।
ਜਿਹੜੇ ਪਿਆਜ਼ ਨਾ ਵੀ ਚੰਗੀ ਤਰ੍ਹਾਂ ਧੋ ਕੇ ਨਾ ਫੇਰ ਕੱਟਣੇ ਚਾਹੀਦੇ ਆ, ਕਿਉਂਕਿ ਪਿਆਜ਼ ਜਿਹੜੇ ਆ ਮੁੜ ਕੇ ਫਿਰ ਠੰਡੇ ਹੋ ਜਾਂਦੇ ਆ। ਇੱਧਰ ਆਪਾਂ ਚਾਹ ਪੱਤੀ ਜਿਹੜੀ ਹੈ ਨਾ, ਉਹ ਚੰਗੀ ਤਰ੍ਹਾਂ ਧੋ ਕੇ ਤੇ ਆਪਾਂ ਰੱਖ ਲੈਂਦੇ ਚਾਰ ਪੰਜ ਪਾਣੀ। ਫਿਰ ਇਹੀ ਆਪਾਂ ਬੂਟਿਆਂ ਨੂੰ ਪਾਉਂਦੇ ਆ ਤੇ ਸਾਡੇ ਬੂਟੇ ਏਡੇ ਵਧੀਆ ਹੁੰਦੇ ਆ ਨਾ, ਤੇ ਫਿਰ ਤੁਹਾਨੂੰ ਕੱਲ ਨੂੰ ਬੂਟੇ ਵਿਖਾ ਲਾਂਗੇ ਜਾਂ ਅੱਜ ਹੀ ਵਿਖਾ ਲਾਂਗੇ ਕਿੰਨੇ ਵਧੀਆ ਹੋਏ ਆ।
ਜਿਹੜੇ ਟਮਾਟਰ ਉਹ ਇਦਾਂ ਕੱਦੂਕਸ਼ ਕਰ ਲੈਣੇ ਆ। ਅਸੀਂ ਤਾਂ ਕੱਦੂਕਸ਼ ਵੀ ਕਹਿ ਦਿੰਦੇ, ਬਿੱਲੀ ਕਸ਼ ਵੀ ਕਹਿ ਦਿੰਦੇ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਕੀ ਆਂਦੇ ਨੇ। ਇਹਨੂੰ ਇਦਾਂ ਆਪਾਂ ਕਰ ਲੈਣਾ ਵਾ, ਇਹ ਫਿਰ ਜਿਹੜਾ ਟੇਸਟ ਆ ਸਬਜ਼ੀ 'ਚ ਪੂਰਾ ਆ ਜਾਂਦਾ ਫਿਰ।
ਨਾਲੇ ਛਿਲਕਾ ਜਿਹੜਾ ਨਾ ਵੀ ਉੱਪਰ ਉੱਤਰ ਜਾਂਦਾ ਵਾ।
ਅਸਲੀ ਜਿਹੜਾ ਤਰੀਕਾ ਹੁੰਦਾ ਵਾ ਟਮਾਟਰ ਪਾਉਣ ਦਾ ਇਹੋ ਹੀ ਹੁੰਦਾ ਵਾ, ਕਿਉਂਕਿ ਉਦਾਂ ਇਹ ਫਿਰ ਸਬਜ਼ੀ 'ਚ ਸਾਰੇ ਘੁਲ ਜਾਂਦੇ ਆ। ਹੁਣ ਜਿੱਦਾਂ ਆਪਾਂ ਗ੍ਰੇਵੀ ਵਾਲੀ ਸਬਜ਼ੀ ਜਾਂ ਸੁੱਕੀ ਸਬਜ਼ੀ ਬਣਾਉਣੀ ਹੋਵੇ ਨਾ, ਉਹ 'ਚ ਕੱਦੂਕਸ਼ ਕਰਕੇ ਹੀ ਪਾਉਣੇ ਚਾਹੀਦੇ ਆ। ਤੇ ਜੇ ਆਪਾਂ ਰਸੇ ਵਾਲੀ ਪਤਲੀ ਸਬਜ਼ੀ ਬਣਾਉਣੀ ਆ ਤੇ ਉਹ 'ਚ ਫਿਰ ਭਾਵੇਂ ਤੇ ਕੱਟ ਕੇ ਪਾ ਦਿਓ। ਸੁੱਕੀ ਸਬਜ਼ੀ 'ਚ ਏਦਾਂ ਬਿੱਲੀ ਕਸ਼ ਕਰਕੇ ਪਾਓ, ਫਿਰ ਸਵਾਦ ਲੱਗਦੇ। ਹਰ ਚੀਜ਼ ਬਣਾਉਣ ਦਾ ਤਰੀਕਾ ਹੁੰਦਾ ਵਾ, ਜੇ ਆਪਾਂ ਤਰੀਕਾ ਆ ਜਾਏ ਸਾਨੂੰ, ਫਿਰ ਉਹ ਚੀਜ਼ ਜਿਹੜੀ ਨਹੀਂ ਸਵਾਦ ਲੱਗਦੀ ਉਹ ਵੀ ਚੀਜ਼ ਸਵਾਦ ਲੱਗਣ ਲੱਗ ਪੈਂਦੀ। ਹੁਣ ਮੂੰਗੀ ਦੀ ਦਾਲ ਖੁਸ਼ ਹੋ ਕੇ ਨਹੀਂ ਖਾਂਦੇ ਕਈ, ਜ਼ਿਆਦਾਤਰ ਲੋਕ ਮੂੰਗੀ ਦੀ ਦਾਲ ਕਈਆਂ ਨੂੰ ਸਵਾਦ ਨਹੀਂ ਲੱਗਦੀ, ਪਰ ਮੈਂ ਗਰੰਟੀ ਨਾਲ ਕਹਿ ਦਿੰਦਾ, ਮੈਂ ਮੂੰਗੀ ਦੀ ਦਾਲ ਬਣਾਉਂਗਾ ਜਾਂ ਮੰਮੀ ਬਣਾਉਣਗੇ, ਤੇ ਜੇ ਤੁਸੀਂ 20 ਫੁਲਕੇ ਨਾ ਖਾ ਜਾਓ ਬੈਠੇ ਬੈਠੇ ਤਾਂ ਕਿਉਂ, ਐਡੀ ਸਵਾਦ ਬਣੂਗੀ ਮੂੰਗੀ ਦੀ ਦਾਲ।
ਗ੍ਰਾਈਂਡ ਇਹਦੇ ਚ ਕਰ ਲਾਂਗੇ ਨਾ, ਅਦਰਕ ਤੇ ਹਰੀਆਂ ਮਿਰਚਾਂ ਹਨਾ। ਤੇ ਹੁਣ ਆਪਾਂ ਅਦਰਕ ਤੇ ਹਰੀਆਂ ਮਿਰਚਾਂ ਜਿਹੜੀਆਂ ਉਹ ਇਹਦੇ ਚ ਗ੍ਰਾਈਂਡ ਕਰ ਲਾਂਗੇ ਨਾ।
ਇਹਨੂੰ ਕਹਿੰਦੇ ਛੂਈ ਮੂਈ।
ਛੂਈ ਮੁਈ?
ਹਾਂ, ਅਸੀਂ ਛੂਈ ਮੂਈ ਕਹਿੰਦੇ ਸਾਡੇ। ਕੀ ਕਹਿੰਦੇ?
ਇਹ ਦੇਖੋ ਗ੍ਰਾਈਂਡਰ ਜਿਹਾ।
ਨਹੀਂ ਨਹੀਂ, ਇਹ ਛੂਈ ਮੂਈ ਬਣ ਗਈ ਨਾ ਹੁੰਦਾ ਇਹਦਾ।
ਛੂਈ ਮੁਈ।
ਇਹ ਲਓ ਜਿੱਦਾਂ ਕੰਪੈਨ ਹੁੰਦੀ ਨਾ ਕਣਕ ਵੱਢ।
ਲਓ ਜੀ, ਹੁਣ ਆਪਣੀਆਂ ਮਿਰਚਾਂ ਤੇ ਅਦਰਕ ਜਿਹੜਾ ਇਹਨੂੰ ਵੀ ਗ੍ਰਾਈਂਡ ਕਰ ਲਾਂਗੇ ਆਪਾਂ।
ਧਾਗੇ ਵਾਲਾ ਵੀ ਹੈਗਾ ਵਾ, ਪਰ ਇਹਦੇ ਵਿੱਚ ਵਧੀਆ ਮੈਨੂੰ ਜਾਚ, ਮਤਲਬ ਕਿ ਮਜ਼ਾ ਆਉਂਦਾ।
ਇਹਦੇ 'ਚ ਵਿੱਚ ਅੱਧਾ ਵੇਸਟ ਹੋ ਜਾਂਦਾ, ਨਾਲ ਲੱਗਾ ਰਹਿ ਜਾਂਦਾ, ਉਹਦੇ ਨਾਲ ਵੇਸਟ ਨਹੀਂ ਹੁੰਦਾ।
ਉਹਦੇ ਨਾਲ ਵੀ ਲੱਗਦਾ ਹੀ ਆ।
ਇਹ ਬੜੇ ਧਿਆਨ ਨਾਲ ਵਰਤਣਾ ਵਾ, ਉਂਗਲ ਬਚਾ ਕੇ, ਉਂਗਲ ਨਹੀਂ ਵਿੱਚ ਦੇਣੀ ਇਹਦੇ। ਜਦੋਂ ਇਹਨਾਂ ਕਰਨਾ ਆਪਾਂ, ਉਂਗਲ ਪਛਾਣ ਰੱਖਣੀ।
ਪੈ ਗਿਆ ਆਪਣਾ।
ਮਤਲਬ ਮਸਾਲਾ ਤਿਆਰ ਹੋ ਕੇ ਥੱਲੇ ਆ ਜਾਂਦਾ।
ਲਓ ਜੀ, ਹਰੀਆਂ ਮਿਰਚਾਂ ਤੇ ਅਦਰਕ ਵੀ ਆਪਾਂ ਗ੍ਰਾਈਂਡ ਕਰ ਲਿਆ। ਲਓ ਜੀ, ਆਪਾਂ ਤਿਆਰੀ ਕਰ ਲਈ ਆ। ਘੀਆ ਵੀ ਆਪਾਂ ਕੱਟ ਲਿਆ, ਲੌਕੀ ਵੀ ਕੱਟ ਲਈ ਆ ਮੋਟੇ ਮੋਟੀ, ਤੇ ਪਿਆਜ਼ ਵੀ ਕੱਟ ਲਏ ਬਰੀਕ ਬਰੀਕ, ਟਮਾਟਰ ਨੂੰ ਵੀ ਗ੍ਰਾਈਂਡ ਕਰ ਲਿਆ। ਆਹ ਲਿਆ ਹਰਿਆ ਧਨੀਆ ਤੇ ਆਹ ਲਿਆ ਆਪਾਂ ਲਸਣ ਬਰੀਕ ਬਰੀਕ, ਇਹਨੂੰ ਵੀ ਨਾ ਆਪਾਂ ਗ੍ਰਾਈਂਡ ਕਰ ਲਿਆ, ਤੇ ਆਹ ਹਰੀਆਂ ਮਿਰਚਾਂ ਤੇ ਅਦਰਕ। ਤੇ ਹੁਣ ਆਪਾਂ ਉੱਪਰ ਕੜਾਹੀ ਰੱਖਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ। ਤੇ ਹੁਣ ਆਪਾਂ ਕੜਾਹੀ ਨੂੰ ਮਾੜਾ ਜਿਹਾ ਗਰਮ ਹੋ ਲੈਣ ਦਿੰਦੇ ਹਾਂ।
ਅੱਜ ਸਬਜ਼ੀ ਜਿਹੜੀ ਵੱਖਰੇ ਤਰੀਕੇ ਨਾਲ ਬਣਾਵਾਂਗੇ, ਜਿਹੜਾ ਵੀ ਖਾਊਗਾ ਉਂਗਲਾਂ ਚੱਟਦਾ ਰਹਿ ਜਾਊਗਾ। ਇਹ ਕੀ ਮੰਮੀ?
ਵੇਸਣ।
ਅੱਛਾ, ਤਾਂ ਕਹਿਣ ਡੇ ਵੱਖਰੇ ਤਰੀਕੇ ਨਾਲ।
ਇਹਦੇ ਵਿੱਚ ਆਪਾਂ ਪਾ ਲਾਂਗੇ ਘੀਆ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਨਮਕ, ਥੋੜਾ ਜਿਹਾ ਨਮਕ ਪਾਵਾਂਗੇ ਆਪਾਂ, ਥੋੜੀ ਜਿਹੀ ਪਾਵਾਂਗੇ ਹਲਦੀ ਤੇ ਥੋੜਾ ਜਿਹਾ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਤੇ ਇਹਨੂੰ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ। ਲਓ ਜੀ, ਇਹਦੇ ਵਿੱਚ ਆਪਾਂ ਪਾਇਆ ਨਮਕ ਇੱਕ ਚਮਚਾ, ਅੱਧਾ ਚਮਚਾ ਆਪਾਂ ਨਮਕ ਦਾ ਪਾਤਾ, ਅੱਧਾ ਚਮਚਾ ਆਪਾਂ ਹਲਦੀ ਦਾ ਪਾਤਾ ਤੇ ਅੱਧਾ ਹੀ ਚਮਚਾ ਪਾਤਾ ਦੇਗੀ ਮਿਰਚ ਦਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ 2 ਚਮਚੇ ਪਾ ਦਾਂਗੇ ਵੇਸਣ ਦੇ। 2 ਚਮਚੇ ਆਪਾਂ ਪਾਤੇ ਵੇਸਣ ਦੇ। ਔਰ ਇਹਨੂੰ ਆਪਾਂ ਘੋਲ ਲਾਂਗੇ, ਇਸ ਤਰ੍ਹਾਂ ਮਿਕਸ ਕਰ ਦਾਂਗੇ। ਇਹਨੂੰ ਆਪਾਂ ਕਰ ਦਾਂਗੇ ਮਿਕਸ ਕਿ ਸਾਡਾ ਵੇਸਣ ਜਿਹੜਾ ਨਾ ਕਿ ਇਹ ਲੌਕੀ ਦੇ ਨਾਲ ਨਾ ਮਿਕਸ ਹੋ ਜਾਵੇ। ਲਓ ਜੀ, ਹੁਣ ਵਿੱਚ ਆਪਾਂ ਪਾਵਾਂਗੇ ਤੇਲ।
ਤੇਲ ਕਿੰਨਾ ਪਾਉਣਾ ਮੰਮੀ?
ਤੇਲ ਆਪਾਂ ਅੰਦਾਜ਼ੇ ਨਾਲ ਪਾਉਣਾ ਵਾ, ਕਿਉਂਕਿ ਇਹਨਾਂ ਨੂੰ ਨਾ ਆਪਾਂ ਤਲਣਾ ਵਾ। ਜਿਹੜਾ ਘੀਆ ਵਾ ਨਾ ਲੌਕੀ, ਇਹਨੂੰ ਤਲਾਂਗੇ ਆਪਾਂ। ਹੁਣ ਤੇਲ ਸਾਡਾ ਗਰਮ ਹੋ ਜਾਂਦਾ ਤੇ ਫਿਰ ਆਪਾਂ ਤੁਹਾਨੂੰ, ਤੇ ਹੁਣ ਤੇਲ ਆਪਣਾ ਜਿਹੜਾ ਉਹ ਗਰਮ ਹੋ ਗਿਆ ਵਾ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਲੌਕੀ।
ਤੇ ਸੇਕ ਜਿਹੜਾ ਵਾ ਉਹ ਆਪਾਂ ਘੱਟ ਕਰ ਦਾਂਗੇ, ਨਾ ਬਹੁਤਾ ਤੇਜ਼ ਤੇ ਨਾ ਘੱਟ, ਕਿਉਂਕਿ ਆਪਾਂ ਲੌਕੀ ਨੂੰ ਤਲਣਾ ਵਾ, ਵਿੱਚ ਫਰਾਈ ਕਰਨਾ। ਇਸ ਤਰੀਕੇ ਦੇ ਨਾਲ ਨਾ ਤੁਸੀਂ ਸਬਜ਼ੀ ਲੌਕੀ ਦੀ ਬਣਾ ਕੇ ਵੇਖੋ, ਮੂੰਹੋਂ ਨਹੀਂ ਲੱਥੂਗੀ। ਤੁਸੀਂ ਕਹੋਗੇ ਕਿ ਅਸੀਂ ਹਫ਼ਤੇ ਦੇ ਵਿੱਚ ਦੋ ਵਾਰੀ ਬਣਾਵਾਂਗੇ ਇਹ ਸਬਜ਼ੀ, ਇੰਨੀ ਟੇਸਟੀ ਬਣਦੀ ਹੈ। ਤੇ ਬੱਚੇ ਵੀ ਜਿਹੜੇ ਲੌਕੀ ਨਹੀਂ ਨਾ ਖਾਂਦੇ, ਉਹ ਵੀ ਖੁਸ਼ ਹੋ ਕੇ ਖਾਣਗੇ, ਇਹ ਤੇ ਬਹੁਤ ਟੇਸਟੀ ਬਣੀ ਆ, ਬਹੁਤ ਸਵਾਦ ਬਣੀ ਆ ਤੇ ਸਾਨੂੰ ਫੇਰ ਬਣਾ ਕੇ ਦਿਓ।
ਦੇਖੋ, ਇਦਾਂ ਤਲ ਲੈਣੀਆਂ ਵਾ, ਇਦਾਂ ਮਸਾਲਾ ਜਿਹਾ ਤਿਆਰ ਹੋ ਜਾਣਾ ਵੇਸਣ ਦਾ ਤੇ ਇਹ ਬੜੀਆਂ ਕੁਰਕਰੀਆਂ ਜਿਹੀਆਂ ਬਹੁਤ ਸਵਾਦ ਲੱਗਣੀਆਂ ਤਲ ਕੇ।
ਤੇ ਲੌਕੀ ਜਿਹੜੀ ਆ, ਵੇਖੋ ਕਿੰਨੀ ਨਰਮ ਹੋ ਗਈ ਆ, ਤੁਸੀਂ ਵੇਖ ਹੀ ਸਕਦੇ ਜੇ, ਬਿਲਕੁਲ ਗਲ ਗਈ। ਤੇ ਹੁਣ ਆਪਾਂ ਤੇਲ ਸਾਡਾ ਗਰਮ ਹੋ ਗਿਆ ਵਾ।
ਤੇਲ ਇਸੇ 'ਚ ਹੀ ਆਪਾਂ ਤੜਕਾ ਲਾ ਲੈਣਾ ਵਾ।
ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਚਮਚਾ ਜੀਰੇ ਦਾ ਤੇ ਵਿੱਚ ਪਾਵਾਂਗੇ ਆਪਾਂ ਲਸਣ ਜਿਹੜਾ।
ਇਹਨੂੰ ਵੇਖੀ ਜਾਓ ਬੜੇ ਧਿਆਨ ਨਾਲ, ਜਿੱਦਾਂ ਜਿੱਦਾਂ ਮੰਮੀ ਬਣਾਉਣ ਡਿਆ, ਇੱਦਾਂ ਇੱਦਾਂ ਬਿਲਕੁਲ ਤਿਆਰ ਕਰਿਓ ਤੇ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣੂਗੀ।
ਲਸਣ ਨੂੰ ਵੀ ਆਪਾਂ ਭੁੰਨ ਲੈਣਾ।
ਕਿਉਂਕਿ ਸਾਡੇ ਸਰੀਰ ਵਾਸਤੇ ਕੀ ਚੰਗਾ ਵਾ? ਰੋਟੀ ਖਾਣੀ ਆ, ਫੇਰ ਹੀ ਸਾਡਾ ਸਰੀਰ ਤੰਦਰੁਸਤ ਹੋਊਗਾ, ਫੇਰ ਹੀ ਕੰਮ ਕਰਾਂਗੇ। ਤੇ ਜੇ ਅਸੀਂ ਆਹਾਰ ਹੀ ਚੰਗਾ ਖਾਵਾਂਗੇ ਤਾਂ ਸਾਡਾ ਸਰੀਰ ਵੀ ਤੰਦਰੁਸਤ ਰਹੂਗਾ।
ਹੁਣ ਆਪਾਂ ਵਿੱਚ ਪਾਵਾਂਗੇ ਪਿਆਜ਼।
ਅਸੀਂ ਆਪਣੇ ਸਰੀਰ ਨੂੰ ਜਿੰਨਾ ਚੰਗਾ, ਜਿੰਨਾ ਸਾਫ ਸੁਥਰਾ, ਜਿੰਨਾ ਵਧੀਆ ਤਾਕਤ ਵਾਲਾ ਭੋਜਨ ਦੇਵਾਂਗੇ, ਸਾਡਾ ਸਰੀਰ ਜਿਹੜਾ ਦੂਣਾ ਕਰਕੇ ਸਾਨੂੰ ਮੋੜੂਗਾ।
ਤੇ ਪਿਆਜ਼ ਜਿਹੜਾ ਵਾ ਆਪਾਂ ਹਲਕਾ ਬਰਾਊਨ ਜਿਹਾ ਕਰਨਾ ਵਾ, ਸਾੜਨਾ ਨਹੀਂ। ਪਹਿਲਾਂ ਪਾਇਆ ਆਪਾਂ ਤੇਲ ਜਿਹੜਾ ਉਹੀ ਰਹਿਣ ਦਿੱਤਾ ਜਿਹਦੇ 'ਚ ਤਲੇ ਸੀ ਆਪਾਂ ਲੌਕੀ, ਤੇ ਬਾਅਦ ਵਿੱਚ ਫਿਰ ਆਪਾਂ ਪਾਇਆ ਅੱਧਾ ਚਮਚਾ ਜੀਰੇ ਦਾ ਤੇ ਫਿਰ ਪਾਇਆ ਆਪਾਂ ਪਿਆਜ਼। ਤੇ ਹੁਣ ਪਿਆਜ਼ ਨੂੰ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ। ਫਿਰ ਪਾਇਆ ਲਸਣ ਤੇ ਫਿਰ ਪਾਇਆ ਪਿਆਜ਼। ਤੇ ਹੁਣ ਇਹਨੂੰ ਆਪਾਂ ਭੁੰਨ ਲੈਂਦੇ ਚੰਗੀ ਤਰ੍ਹਾਂ ਪਿਆਜ਼ ਨੂੰ। ਤੇ ਬਰੀਕ ਬਰੀਕ ਕੱਟ ਕੇ ਤੇ ਆਪਾਂ ਫਿਰ ਪਿਆਜ਼ ਪਾਇਆ ਵਾ। ਤੁਸੀਂ ਚਾਹੋ ਤੇ ਤੁਸੀਂ ਲੰਬੇ ਲੰਬੇ ਕੱਟ ਕੇ ਵੀ ਪਿਆਜ਼ ਲੌਕੀ ਦੇ ਵਿੱਚ ਪਾ ਸਕਦੇ ਜੇ। ਪਹਿਲਾਂ ਆਪਾਂ ਵੀਡੀਓ ਪਾਈ ਸੀ, ਆਪਾਂ ਦੂਜੀ ਸਬਜ਼ੀ ਦੀ ਪਾਈ ਸੀ, ਕੱਦੂ ਦੀ ਸਬਜ਼ੀ, ਗੋਲ ਕੱਦੂ ਦੀ ਸਬਜ਼ੀ ਬਣਾਈ ਸੀ ਤੇ ਉਹ ਵੀ ਤੁਸੀਂ ਬਹੁਤ ਸਾਨੂੰ ਪਿਆਰ ਦਿੱਤਾ ਸੀਗਾ। ਸਾਡੇ ਸਬਸਕ੍ਰਾਈਬਰ ਜਿਹੜੇ ਆ ਬਹੁਤ ਵਧੀਆ ਵਾ ਤੇ ਸਾਡੇ ਘਰ ਦੇ ਮੈਂਬਰ ਵਾ ਤੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰਨ ਡਏ ਆ। ਬਸ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਤੇ ਇਸ ਵੀਡੀਓ ਨੂੰ ਵੀ ਉਤਰਾ ਹੀ ਸਾਨੂੰ ਲਾਈਕ ਮਤਲਬ ਕਰਿਓ, ਸ਼ੇਅਰ ਕਰਿਓ ਤੇ ਸਪੋਰਟ ਕਰਿਓ। ਹੁਣ ਪਿਆਜ਼ ਜਿਹੜੇ ਸਾਡੇ ਭੁੱਜਣ ਡਏ ਆ, ਬਹੁਤਾ ਆਪਾਂ ਨਾ ਸੇਕ ਜਿਹੜਾ ਵਾ ਉਹ ਘੱਟ ਹੀ ਰਹਿਣ ਦੇਣਾ ਵਾ, ਤੇਜ਼ ਨਹੀਂ ਕਰਨਾ।
ਤੇ ਮੰਮੀ, ਪੂਰੇ ਭੁੰਨਣੇ ਗੰਢੇ, ਐਨ ਲਾਲ ਕਰ ਦੇਣੇ?
ਹਾਂ, ਥੋੜੇ ਲਾਲ ਵੀ ਨਹੀਂ, ਬਹੁਤੇ ਸਾੜਨੇ ਨਹੀਂ ਆ, ਥੋੜੇ ਥੋੜੇ ਲਾਲ ਰਹਿਣ ਦੇਣੇ ਆ।
ਕਿਉਂਕਿ ਜਿਹੜੀ ਇੱਦਾਂ ਆਪਾਂ ਗੋਭੀ ਹੋ ਗਈ ਤੇ ਟੀਂਡੇ ਹੋ ਗਏ, ਇਹਨਾਂ 'ਚ ਥੋੜ੍ਹੇ ਪਿਆਜ਼ ਆਪਾਂ ਜ਼ਿਆਦਾ ਨਹੀਂ ਭੁੰਨੀ ਦੇ, ਥੋੜ੍ਹੇ ਜਿਹੇ ਨਰਮ ਰੱਖੀ ਦੇ।
ਲਓ ਜੀ, ਪਿਆਜ਼ ਸਾਡੇ ਭੁੱਜ ਗਏ ਆ।
ਚਲੋ ਦੁਬਾਰਾ।
ਪਿਆਜ਼ ਸਾਡੇ ਭੁੱਜ ਗਏ ਆ, ਵੇਖ ਸਕਦੇ ਤੁਸੀਂ ਕਿੰਨੇ ਵਧੀਆ ਭੁੱਜੇ ਆ। ਤੇ ਹੁਣ ਆਪਾਂ ਵਿੱਚ ਪਾਵਾਂਗੇ ਜਿਹੜੇ ਟਮਾਟਰ ਗ੍ਰਾਈਂਡ ਕੀਤੇ ਸੀ ਨਾ, ਉਹ ਪਾ ਲਾਂਗੇ।
ਜਿਹੜੀਆਂ ਮਿਰਚਾਂ ਗ੍ਰਾਈਂਡ ਕੀਤੀਆਂ ਸੀ ਆਪਾਂ, ਉਹ ਵੀ ਪਾ ਦਾਂਗੇ ਵਿੱਚ, ਇਹ ਵੀ ਨਾਲ ਹੀ ਭੁੱਜ ਜਾਣਗੀਆਂ, ਕਿਉਂਕਿ ਹੁਣ ਪਾ ਦਾਂਗੇ ਫਿਰ ਚੰਗੀ ਤਰ੍ਹਾਂ ਭੁੱਜ ਜਾਣਗੀਆਂ, ਨਹੀਂ ਤਾਂ ਬਾਅਦ ਕੱਚੀਆਂ ਰਹਿ ਜਾਣੀਆਂ। ਤੇ ਇਹਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਭੁੱਜ ਗਏ ਮੰਮੀ ਟਮਾਟਰ?
ਹਾਂ, ਟਮਾਟਰ ਸਾਡੇ ਭੁੱਜ ਗਏ ਆ। ਵੇਖ ਹੀ ਸਕਦੇ ਕਿ ਟਮਾਟਰਾਂ ਦਾ ਤੇਲ ਜਿਹੜਾ ਛੱਡ ਦਿੱਤਾ ਵਾ। ਤੇ ਹੁਣ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਨਮਕ ਪਾ ਦਾਂਗੇ ਥੋੜਾ ਜਿਹਾ, ਕਿਉਂਕਿ ਅੱਗੇ ਪਹਿਲਾਂ ਆਪਾਂ ਘੱਟ ਪਾਇਆ ਸੀ ਨਮਕ ਵਿੱਚ। ਥੋੜੀ ਜਿਹੀ ਪਾਵਾਂਗੇ ਕਸ਼ਮੀਰੀ ਮਿਰਚ, ਥੋੜੀ ਜਿਹੀ ਹਲਦੀ ਹੋਰ ਪਾ ਦਾਂਗੇ। ਤੇ ਸੁੱਕਾ ਧਨੀਆ ਜਿਹੜਾ ਨਾ ਇਹ ਆਪਾਂ ਪੀਸਿਆ ਵਾ, ਉਹ ਪਾਵਾਂਗੇ ਅੱਧਾ ਚਮਚਾ। ਕਸੂਰੀ ਮੇਥੀ ਪਾਵਾਂਗੇ। ਇਹਦੇ ਨਾਲ ਵੀ ਸਬਜ਼ੀ ਦਾ ਜਿਹੜਾ ਟੇਸਟ ਹੈ ਨਾ ਬਹੁਤ ਵਧੀਆ ਹੁੰਦਾ ਵਾ। ਵਿੱਚ ਪਾ ਦਾਂਗੇ ਆਪਾਂ ਹਰਾ ਧਨੀਆ। ਤੇ ਹੁਣ ਇਹਨੂੰ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ, ਸਾਡੇ ਮਸਾਲੇ ਜਿਹੜੇ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ। ਜਿਹੜੇ ਮਸਾਲੇ ਆ ਨਾ ਉਹ ਕੱਚੇ ਨਾ ਰਹਿਣ। ਮਸਾਲੇ ਭੁੰਨਣੇ ਜਿਹੜੇ ਆ ਇਹ ਵੀ ਸਬਜ਼ੀ ਦੇ ਵਿੱਚ ਜ਼ਰੂਰੀ ਆ। ਸਾਰੀਆਂ ਚੀਜ਼ਾਂ ਪਈਆਂ ਹੋਣ ਵਿੱਚ ਤੇ ਸਬਜ਼ੀ ਜਿਹੜੀ ਆ ਬਹੁਤ ਵਧੀਆ ਬਣਦੀ ਆ ਤੇ ਹੋਟਲ ਤੋਂ ਵੀ ਵੱਧ ਵਧੀਆ ਬਣਦੀ ਆ।
ਹੋ ਗਿਆ ਮੰਮੀ ਤਿਆਰ ਮਸਾਲਾ?
ਹਾਂ, ਵਧੀਆ ਭੁੱਜ ਗਿਆ ਵਾ।
ਹੁਣ ਮੈਂ ਪਾਵਾਂਗੇ ਵਿੱਚ ਸਬਜ਼ੀ।
ਹਾਂ, ਜਿਹੜੀ ਸਬਜ਼ੀ ਆਪਾਂ ਤਲੀ ਹੈ ਨਾ ਉਹ ਪਾ ਦਾਂਗੇ।
ਇਹ ਤਾਂ ਐਂ ਜੀ ਕਰਦਾ ਇਦਾਂ ਹੀ ਬੰਦਾ ਰੋਟੀ ਨਾ ਖਾ ਜੇ। ਤੜਕਾ ਜਿਹਾ ਲੱਗ ਗਿਆ ਨਾ, ਤੇ ਇਹ ਵਿੱਚ ਪਾਇਆ ਮਸਾਲੇ ਪਾਏ ਵਿੱਚ।
ਵੇਖੋ ਸਬਜ਼ੀ ਦਾ ਰੰਗ, ਵੇਖੋ ਸਬਜ਼ੀ ਦਾ ਢੰਗ।
ਜਿਹੜਾ ਵੀ ਖਾਊਗਾ ਯਾਦ ਕਰੂਗਾ ਸਬਜ਼ੀ ਖਾਧੀ।
ਹੁਣ ਆਪਾਂ ਥਾਲੀ ਜਿਹੜੀ ਹੈ ਨਾ ਇਹਨੂੰ ਧੋ ਲੈਂਦੇ ਹਾਂ।
ਬਾਕੀ ਮਿਰਚ ਮਸਾਲੇ ਜੇ ਤੁਸੀਂ ਘੱਟ ਖਾਂਦੇ ਤਾਂ ਘੱਟ ਪਾ ਲਿਓ, ਜੇ ਜ਼ਿਆਦਾ ਖਾਂਦੇ ਜ਼ਿਆਦਾ ਪਾ ਲਿਓ।
ਸਬਜ਼ੀ ਨੂੰ ਥਾਲੀ ਨੂੰ ਨਾ ਚੰਗੀ ਤਰ੍ਹਾਂ ਧੋ ਲੈਂਦੇ, ਤੇਲ ਲੱਗਾ ਨਾ। ਸਬਜ਼ੀ ਦੇ ਪਾਣੀ ਜਿਹੜਾ ਵਾ ਸਿਰਫ ਆਪਾਂ ਅੱਧੀ ਕੌਲੀ ਪਾਇਆ ਵਾ। ਤੇ ਇਹ ਹੁਣ ਸਬਜ਼ੀ ਜਿਹੜੀ ਆ ਵੇਖੋ ਕਿੰਨੀ ਵਧੀਆ ਰੰਗ ਰੁੰਗ ਇਹਦਾ ਕਿੰਨਾ ਸਬਜ਼ੀ ਦਾ ਵਧੀਆ ਆਇਆ ਵਾ ਤੇ ਟੇਸਟ ਵੀ ਬਹੁਤ ਵਧੀਆ ਹੋਊਗਾ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਵੇਖਣਾ ਸਾਡੀ ਸਬਜ਼ੀ ਕਿਹੜੇ ਤਰੀਕੇ ਨਾਲ ਬਣੀ ਆ। ਤੇ ਹੁਣ ਸਬਜ਼ੀ ਬਣਦੀ ਆ ਤੇ ਫੇਰ ਤੁਹਾਨੂੰ ਵਿਖਾਲਦੀ ਆਪਾਂ।
ਲਓ ਜੀ, ਸਬਜ਼ੀ ਆਪਣੀ ਹੋ ਗਈ ਆ ਤਿਆਰ। ਹੁਣ ਲਾਉਂਦੇ ਹਾਂ ਢੱਕਣ।
ਵੇਖੋ ਕਿੰਨੀ ਰਸੀਲੀ ਤੇ ਕਿੰਨੀ ਹੀ ਜ਼ਿਆਦਾ ਟੇਸਟੀ ਹੋਊਗੀ ਸਬਜ਼ੀ, ਮੈਨੂੰ ਤਾਂ ਵੇਖ ਕੇ ਹੈਰਾਨਗੀ ਹੋਈ ਜਾਣ ਦੀ।
ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਗਰਮ ਮਸਾਲਾ, ਕਿਉਂਕਿ ਗਰਮ ਮਸਾਲਾ ਜੇ ਆਪਾਂ ਪਾਇਆ ਨਹੀਂ। ਫਿਰ ਵਿੱਚ ਪਾਵਾਂਗੇ ਆਪਾਂ ਧਨੀਆ,
ਕਿਉਂਕਿ ਗਰਮ ਮਸਾਲਾ ਪਾਵਾਂਗੇ ਫੇਰ ਹੀ ਸਰੀਰ ਗਰਮ ਹੋਊਗਾ।
ਇਹਨੂੰ ਆਪਾਂ ਕਰ ਦਿੰਦੇ ਹਾਂ ਮਿਕਸ। ਸਬਜ਼ੀ ਵੇਖੋ ਕਿੰਨੀ ਵਧੀਆ ਬਣੀ ਆ ਤੇ ਸਬਜ਼ੀ ਖਾਣ 'ਚ ਕਿੰਨੀ ਸਵਾਦ ਹੋਊਗੀ। ਤੇ ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ। ਸਬਜ਼ੀ ਕੱਢਦੇ ਹਾਂ ਆਪਾਂ ਡੋਂਗੇ 'ਚ।
ਜਿਹਨੂੰ ਤੁਰਿਆਂ ਸਾਹ ਚੜ੍ਹਦਾ ਹੋਵੇ ਨਾ ਤੇ ਸਾਹ ਫੁੱਲਦਾ ਹੋਵੇ, ਉਹ ਇਹ ਲੌਕੀ ਦੀ ਸਬਜ਼ੀ ਬਣਾ ਕੇ ਖਾਵੇ। ਮੈਂ ਗਰੰਟੀ ਨਾਲ ਆਨਾ, ਹਫ਼ਤੇ 'ਚ ਦੋ ਵਾਰੀ ਖਾ ਲੇ, ਜੇ ਉਹਨੂੰ ਤੁਰਿਆਂ ਸਾਹ ਚੜ੍ਹ ਜਾਵੇ ਤਾਂ ਕਰੇ।
ਲੌਕੀ ਦੀ ਸਬਜ਼ੀ ਨਾਲ ਨਾ
ਤਾਕਤ ਬਹੁਤ ਹੁੰਦੀ ਇਹ 'ਚ, ਬਹੁਤ ਜ਼ਿਆਦਾ ਤਾਕਤ ਹੁੰਦੀ।
ਜਿਹੜਾ ਵੀ ਇਸ ਤਰੀਕੇ ਨਾਲ ਲੌਕੀ ਬਣਾਊਗਾ ਤੇ ਬੱਚੇ ਵੀ ਖੁਸ਼ ਹੋ ਕੇ ਖਾਣਗੇ ਤੇ ਬਾਰ-ਬਾਰ ਮੰਗਣਗੇ ਤੁਹਾਡੇ ਕੋਲੋਂ।
ਵੇਖੀ ਜਾਓ, ਤੁਹਾਡੇ ਸਾਹਮਣੇ ਹੀ ਆ।
ਹਾਂ,
ਤੇ ਕਿੰਨੀ ਜ਼ਿਆਦਾ ਟੇਸਟੀ ਬਣੀ, ਕਿੰਨੀ ਸੋਹਣੀ ਲੱਗਣ ਡਈ ਆ। ਤੇ ਜੇ ਫੁਲਕੇ ਨਾਲ ਖਾਵੇ, ਕਿਤੇ ਮਿੱਸੀ ਰੋਟੀ ਹੋਵੇ ਨਾ, ਓਏ ਹੋਏ, ਬਹੁਤ ਜ਼ਿਆਦਾ ਟੇਸਟੀ ਲੱਗਣਾ ਮਿੱਸੀ ਰੋਟੀ ਨਾਲ। ਨਾਲ ਹੋਵੇ ਲਸੂੜੇ ਦਾ ਅਚਾਰ, ਹਨਾ, ਨਾਲ ਹੋਵੇ ਮਿੱਸੀ ਰੋਟੀ ਤੇ ਉਹਦੇ ਨਾਲ ਖਾਵੇ ਕਿਤੇ।
ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾ ਕੇ ਵੇਖਣਾ ਤੇ ਕਮੈਂਟ ਕਰਕੇ ਦੱਸਣਾ ਕਿ ਸਾਡਾ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਤੇ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੋ। ਅੱਜ ਆਪਾਂ ਨਵੇਂ ਤਰੀਕੇ ਨਾਲ ਲੌਕੀ ਬਣਾਈ ਆ। ਤੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਪੋਰਟ ਕਰੋ ਵੱਧ ਤੋਂ ਵੱਧ। ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਵੀਡੀਓ ਨੂੰ ਪੂਰੀ ਵੇਖਿਆ ਕਰੋ, ਕੱਟਿਆ ਨਾ ਕਰੋ ਤੇ ਦੱਬ ਕੇ ਸਪੋਰਟ ਕਰੋ। ਤੇ ਸਬਸਕ੍ਰਾਈਬਰ ਜਿਹੜੇ ਸਾਡੇ ਬਹੁਤ ਵਧੀਆ ਵਾ ਤੇ ਵੱਧ ਤੋਂ ਵੱਧ ਸਪੋਰਟ ਕਰਨ ਡਏ ਆ। ਇਸੇ ਤਰ੍ਹਾਂ ਸਾਡਾ ਜਿਹੜਾ ਹੌਸਲਾ ਵਾ ਉਹ ਵਧਾਉਂਦੇ ਰਹੋ ਤੇ ਬਾਕੀ ਹੋਰ ਵੀਡੀਓ ਲੈ ਕੇ ਆਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।